ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਅੱਜ ਇੱਕ ਨਵੀਂ ਵੀਡੀਓ ਦੇ ਨਾਲ ਫਿਰ ਤੁਹਾਡੇ ਕੋਲੇ ਹਾਜ਼ਰ ਹੋਏ ਆ। ਅੱਗੇ ਆਪਾਂ ਜਿਹੜੀਆਂ ਵੀ ਤੁਹਾਡੇ ਕੋਲੇ ਵੀਡੀਓ ਲੈ ਕੇ ਆਉਂਦੇ ਹਾਂ, ਉਹਨਾਂ ਦੇ ਵਿੱਚ ਕੋਈ ਨਾ ਕੋਈ ਨਵੀਂ ਜਾਣਕਾਰੀ ਜ਼ਰੂਰ ਦਿੰਦੇ ਆ। ਹੁਣ ਜਿਹੜੀ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਆ, ਉਹ ਵੀ ਇੱਕ ਨਵੀਂ ਜਾਣਕਾਰੀ ਤੇ ਆ। ਹਰ ਘਰ ਦੇ ਵਿੱਚ ਕੋਈ ਨਾ ਕੋਈ ਚੀਜ਼ਾਂ ਹੈਗੀਆਂ ਵਾ, ਜਿਵੇਂ ਮਸ਼ੀਨਾਂ ਵਾ, ਕੋਈ ਵੀ ਆ, ਕਿਤੇ ਨਾ ਕਿਤੇ ਆਪਣੇ ਬੈਰਿੰਗਾਂ ਦੀ ਜ਼ਰੂਰਤ ਪੈਂਦੀ ਰਹਿੰਦੀ ਆ। ਠੀਕ ਹੈ ਜੀ। ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਜਿਹੜੇ ਆ ਬੈਰਿੰਗ ਪੈਂਦੇ ਆ, ਤੇ ਜਦੋਂ ਆਪਾਂ ਕਦੇ ਉਹਨਾਂ ਚੀਜ਼ਾਂ ਨੂੰ ਖੋਲ੍ਹਦੇ ਆ ਜਾਂ ਕਿਤੇ ਖਰਾਬ ਹੁੰਦੇ ਆ ਬੈਰਿੰਗ, ਤੇ ਜਦੋਂ ਆਪਾਂ ਖੋਲ੍ਹਦੇ ਆ ਤੇ ਉਹਨਾਂ ਦੇ ਉੱਤੇ ਤੁਸੀਂ ਆਹ ਵੇਖੋ ਬੈਰਿੰਗ ਆ ਜਿਵੇਂ, ਤੇ ਇਹ ਬੈਰਿੰਗ ਦੇ ਉੱਤੋਂ ਨੰਬਰ ਮੰਨ ਲਓ ਉੱਡ ਗਿਆ ਵਾ, ਹੁਣ ਆਪਾਂ ਨੂੰ ਪਤਾ ਹੀ ਨਹੀਂ ਗਾ ਇਹਦਾ ਇਹ ਬੈਰਿੰਗ ਕਿਹੜੇ ਨੰਬਰ ਦਾ ਵਾ। ਬਹੁਤ ਸਾਰੀਆਂ ਮਸ਼ੀਨਾਂ ਵੀ ਆ, ਬਹੁਤ ਸਾਰੀਆਂ ਘਰ ਦੇ ਵਿੱਚ ਵੀ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ, ਜਿਵੇਂ ਪੱਖੇ ਲਾ ਲਓ, ਕੋਈ ਵੀ ਚੀਜ਼ ਲਾ ਲਓ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦੀ ਵਰਤੋਂ ਹੁੰਦੀ ਆ ਬੈਰਿੰਗਾਂ ਦੀ। ਤੇ ਆਪਾਂ ਨੂੰ ਇਹ ਆ ਕਿ ਵੀ ਆਪਾਂ ਜਿਹੜੇ ਬੈਰਿੰਗ ਵਾ ਉਹਨਾਂ ਦੀ ਮੇਜਰਮੈਂਟ ਕਿਵੇਂ ਕਰੀਏ, ਕਿਵੇਂ ਸਾਨੂੰ ਪਤਾ ਲੱਗੇ ਕਿ ਵੀ ਇਹ ਬੈਰਿੰਗ ਜਿਹੜਾ ਵਾ ਇਹ ਇੰਨੇ ਨੰਬਰ ਦਾ ਵਾ। ਅਸੀਂ ਨਾ ਕਿ ਇਹਨੂੰ ਬੈਰਿੰਗ ਨੂੰ ਉੱਥੇ ਦੁਕਾਨ ਤੇ ਖੜ੍ਹ ਕੇ, ਜਾਂ ਕਈ ਵਾਰੀ ਟੁੱਟ ਜਾਂਦੇ ਆ ਬੈਰਿੰਗ, ਟੁੱਟ ਜਾਂਦੇ ਆ, ਉਹਨਾਂ ਦਾ ਕੁਛ ਨਹੀਂ ਨਿਕਲਦਾ, ਕੋਣ ਕਾਣ ਵਗੈਰਾ ਜਿਹੜੀ ਆ ਨਾ ਆਹ ਵਾਲੀ, ਇਹ ਖਰਾਬ ਹੋ ਜਾਂਦੀ ਆ ਤੇ ਪਤਾ ਨਹੀਂ ਲੱਗਦਾ। ਫਿਰ ਅਸੀਂ ਸੋਚਦੇ ਆ ਕਿ ਵੀ ਹੁਣ ਕਿਵੇਂ ਇਹਨਾਂ ਦਾ ਪਤਾ ਲਾਈਏ ਨੰਬਰ ਕਿਵੇਂ ਆ। ਠੀਕ ਹੈ ਜੀ। ਤੁਸੀਂ ਬੈਰਿੰਗ ਤੋਂ ਬਿਨਾਂ ਵੀ ਸਾਈਜ਼ ਵੇਖ ਕੇ ਪਤਾ ਕਰ ਸਕਦੇ ਜੇ ਕਿ ਵੀ ਇਹਦੇ ਵਿੱਚ ਕਿਹੜਾ ਬੈਰਿੰਗ ਪੈਣਾ। ਠੀਕ ਹੈ ਜੀ। ਜਿਹੜੀ ਚੀਜ਼ ਦੇ ਵਿੱਚ ਤੁਸੀਂ ਪਾਉਣਾ ਨਾ ਬੈਰਿੰਗ, ਉਹਦਾ ਵੀ ਸਾਈਜ਼ ਵੇਖ ਕੇ ਤੁਸੀਂ ਬੈਰਿੰਗ ਪਤਾ ਕਰ ਸਕਦੇ ਜੇ ਇਹਦੇ ਵਿੱਚ ਕਿਹੜਾ ਬੈਰਿੰਗ ਪਊਗਾ। ਉਹ ਵੀ ਅੱਜ ਤੁਹਾਨੂੰ ਦੱਸਦੇ ਹਾਂ, ਇਸੇ ਕਰਕੇ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੇ ਹੋਏ ਆ ਕਿ ਜਦੋਂ ਵੀ ਕੋਈ ਚੀਜ਼ ਖਰਾਬ ਹੁੰਦੀ ਆ ਤੇ ਬੈਰਿੰਗ ਨਾਲ ਕੱਢ ਕੇ ਖੜਨ ਦੀ ਜ਼ਰੂਰਤ ਨਹੀਂ, ਸਾਰਾ ਤੁਸੀਂ ਘਰੇ ਚੈੱਕ ਕਰੋ, ਫੀਤੇ ਨਾਲ ਵੀ ਚੈੱਕ ਕਰ ਸਕਦੇ ਜੇ। ਤੇ ਇੱਕ ਤੁਹਾਡੇ ਕੋਲੇ ਸਿਰਫ ਜ਼ਿਆਦਾ ਜ਼ਰੂਰੀ ਆ ਕਿ ਵੀ ਤੁਹਾਡੇ ਕੋਲੇ android phone ਹੋਣਾ ਜ਼ਰੂਰੀ ਆ, ਕਿਉਂਕਿ android phone ਦੇ ਵਿੱਚ ਐਪਲੀਕੇਸ਼ਨ ਵਾ ਜਿਹਦੇ ਨਾਲ ਤੁਹਾਨੂੰ ਇਸ ਚੀਜ਼ ਦਾ ਪਤਾ ਲੱਗ ਜੂਗਾ। ਹਾਂ, ਇਹ ਆ ਕਿ ਵੀ ਉਹਨੂੰ ਚਲਾਉਣਾ ਕਿਵੇਂ ਐਪਲੀਕੇਸ਼ਨ ਨੂੰ, ਸਾਨੂੰ ਇਹ ਨਹੀਂ ਪਤਾ ਹਨਾ। ਵੇਖੋ, ਮਿਸਤਰੀ ਸਾਨੂੰ ਦੱਸ ਦੂਗਾ ਕਿ ਵੀ ਆਹ ਬੈਰਿੰਗ ਆ, ਵੇਖ ਕੇ ਦੱਸ ਦੂਗਾ ਇੰਨੇ ਨੰਬਰ ਆ ਜੀ, ਆ 6206 ਆ, 6207 ਵਾ। ਹੁਣ ਅਸੀਂ ਆਪ ਕਿਵੇਂ ਚੈੱਕ ਕਰਨਾ, ਆਜੋ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਤੇ ਕੀ ਕਰਨਾ ਕਿ ਮੋਬਾਈਲ ਦੇ ਵਿੱਚ ਪਲੇ ਸਟੋਰ ਤੋਂ ਆਹ ਵਾਲੀ ਐਪ ਡਾਊਨਲੋਡ ਕਰਨੀ ਆ। ਠੀਕ ਹੈ ਜੀ, ਬੈਰਿੰਗ ਕੈਲਕੂਲੇਟਰ। ਠੀਕ ਹੈ ਜੀ। ਇਹ ਐਪ ਡਾਊਨਲੋਡ ਕਰਕੇ ਇਹਨੂੰ ਸਰਚ ਤੇ ਓਕੇ ਕਰ ਲੈਣਾ। ਹੁਣ ਇਹਦੇ ਉੱਤੇ ਆਉਣ ਦਾ bearing number, inner diameter, out diameter। ਠੀਕ ਹੈ ਜੀ। ਹੁਣ ਆਪਾਂ ਇਹਦੇ 'ਚ ਕੀ ਭਰਨਾ ਵਾ? ਸਭ ਤੋਂ ਪਹਿਲਾਂ ਤੇ ਜ਼ਰੂਰੀ ਆ ਆਪਾਂ ਨੂੰ ਵੈਸੇ ਵਰਨੀਅਰ। ਠੀਕ ਹੈ ਜੀ। ਜੇ ਆਪਾਂ ਬਿਲਕੁਲ ਸਾਈਜ਼ ਦਾ ਸਹੀ ਮਾਪ ਕਰਨਾ ਵਾ, ਜੇ ਕੋਈ ਮਿਸਤਰੀ ਆ ਜਾਂ ਤੁਸੀਂ ਇੱਕ ਫੀਤੇ ਦੇ ਨਾਲ ਵੀ ਕਰ ਸਕਦੇ ਜੇ, ਪਰ ਤੁਹਾਨੂੰ ਉਹਦੇ ਵਾਸਤੇ ਬਹੁਤ ਜ਼ਰੂਰੀ ਇਹ ਹੈ ਕਿ ਵੀ ਤੁਹਾਨੂੰ ਫੀਤੇ ਨੂੰ ਬਹੁਤ ਧਿਆਨ ਨਾਲ ਨਾਪ ਕਰਨਾ ਪੈਣਾ ਫੀਤੇ ਦਾ। ਠੀਕ ਹੈ ਜੀ। ਜਿਹੜਾ ਇਨਰ ਡਾਇਆਮੀਟਰ ਵਾ, ਉਹ ਇਹਦਾ ਬੈਰਿੰਗ ਦਾ ਅੰਦਰ ਵਾਲਾ ਸਾਈਜ਼ ਆ, ਠੀਕ ਹੈ ਜੀ। ਜਿਹੜਾ ਹੈਗਾ ਵਾ ਆਊਟਰ ਡਾਇਆਮੀਟਰ, ਉਹ ਹੈਗਾ ਇਹਦਾ ਬਾਹਰ ਵਾਲਾ ਸਾਈਜ਼, ਠੀਕ ਹੈ ਜੀ। ਤੇ ਜਿਹੜੀ ਥਿਕਨੈਸ ਵਾ ਉਹ ਹੈਗੀ ਆ ਵਾਲੀ, ਠੀਕ ਹੈ ਜੀ। ਹੁਣ ਆਪਾਂ ਸਭ ਤੋਂ ਪਹਿਲਾਂ ਵਾ ਲਿਖਿਆ ਇਨਰ ਡਾਇਆਮੀਟਰ, ਆਪਾਂ ਇਨਰ ਡਾਇਆਮੀਟਰ ਇਹਦੇ ਤੇ ਚੈੱਕ ਕਰਦੇ ਕਿੰਨਾ ਇਹਦਾ। ਇਹਦੇ ਤੇ ਆ ਰਿਹਾ ਜੀ ਇਨਰ ਡਾਇਆਮੀਟਰ 25, ਠੀਕ ਹੈ ਜੀ। ਇਨਰ ਡਾਇਆਮੀਟਰ 25 ਆ ਰਿਹਾ। ਹੁਣ ਆਪਾਂ ਇੱਥੇ ਭਰਾਂਗੇ ਇਨਰ ਡਾਇਆਮੀਟਰ 25। ਅੱਛਾ ਜੀ, ਹੁਣ ਆਪਾਂ ਇਹਦਾ ਆਊਟਰ ਡਾਇਆਮੀਟਰ ਚੈੱਕ ਕਰਾਂਗੇ। ਆਊਟਰ ਡਾਇਆਮੀਟਰ ਇਹਦਾ ਹੈਗਾ ਜੇ 52, ਠੀਕ ਹੈ ਜੀ। ਆਊਟਰ ਡਾਇਆਮੀਟਰ ਹੈਗਾ 52, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇਹਦੀ ਥਿਕਨੈਸ ਚੈੱਕ ਕਰਾਂਗੇ, ਆਹ ਵਾਲੀ ਚੀਜ਼, ਠੀਕ ਹੈ ਜੀ। ਥਿਕਨੈਸ ਕਿੰਨੀ ਹੈ? ਥਿਕਨੈਸ ਹੈਗੀ ਹੈ ਜੀ 15, ਠੀਕ ਹੈ ਜੀ। ਇੱਥੇ ਆਪਾਂ ਭਰ ਦਿਆਂਗੇ 15। ਇਹ ਹੈਗਾ ਜੀ 6205 ਨੰਬਰ ਬੈਰਿੰਗ ਆ ਜੀ, ਠੀਕ ਹੈ ਜੀ। ਉਹਨੇ ਆਵੇ ਇੱਥੇ ਦੱਸਤਾ ਵਾ, ਬੈਰਿੰਗ ਨੰਬਰ ਦੱਸਤਾ ਵਾ, ਇਨਰ ਡਾਇਆਮੀਟਰ ਦੱਸਤਾ ਵਾ ਤੇ ਥਿਕਨੈਸ ਚੈੱਕ ਕਰਕੇ ਉਹਨੇ ਆਪਾਂ ਨੂੰ ਬੈਰਿੰਗ ਨੰਬਰ ਦੇ ਦਿੱਤਾ ਦਾ, ਠੀਕ ਹੈ ਜੀ। 6205 ਨੰਬਰ ਇਹਦਾ ਬੈਰਿੰਗ ਵਾ, ਠੀਕ ਹੈ ਜੀ, ਜਿਹੜਾ ਇਹਦਾ ਬੈਰਿੰਗ ਦਾ ਨੰਬਰ ਵਾ। ਇਸ ਤਰ੍ਹਾਂ ਤੁਸੀਂ ਚੈੱਕ ਕਰ ਸਕਦੇ ਜੇ ਬੈਰਿੰਗ ਦਾ, ਕੋਈ ਵੀ ਬੈਰਿੰਗ ਦਾ ਸਾਈਜ਼, ਠੀਕ ਹੈ ਜੀ। ਆ ਲਓ, ਠੀਕ ਹੈ ਜੀ। ਇਹਦਾ ਫਿਰ ਇੱਕ ਵਾਰੀ ਤੁਹਾਨੂੰ ਮੈਂ ਦੁਬਾਰਾ ਚੈੱਕ ਕਰਵਾ ਦਿੰਦਾ ਵਾਂ। ਥਿਕਨੈਸ ਹੈਗੀ ਸੀਗੀ ਇਹਦੀ 15, ਠੀਕ ਹੈ ਜੀ। 15 ਪੁਆਇੰਟ ਕੁਛ ਆਉਣ ਡਿਆ ਵਾ, ਪਰ ਉਹ ਅਸਲ ਦੇ ਵਿੱਚ ਕੀ ਹੈ ਕਿ ਵੀ ਇਹਨੂੰ ਜੰਗਾਲ ਲੱਗਾ ਹੋਇਆ ਵਾ ਥੋੜ੍ਹਾ ਥੋੜ੍ਹਾ, ਤਾਂ ਕਰਕੇ ਵੈਸੇ 15 ਵਾ, ਠੀਕ ਹੈ ਜੀ। ਥਿਕਨੈਸ 15, ਆਊਟਰ ਡਾਇਆਮੀਟਰ ਆਹ ਵਾਲਾ 52, 52। ਉਸ ਤੋਂ ਬਾਅਦ ਆ ਗਿਆ ਇਨਰ ਡਾਇਆਮੀਟਰ, ਠੀਕ ਹੈ ਜੀ, 25, ਠੀਕ ਹੈ ਜੀ। 6205 ਨੰਬਰ ਬੈਰਿੰਗ ਵਾ ਜੀ ਇਹ, ਠੀਕ ਹੈ ਜੀ। ਇਸ ਤਰ੍ਹਾਂ ਚੈੱਕ ਕਰ ਸਕਦੇ ਹਾਂ ਆਪਾਂ ਇਹਦਾ ਬੈਰਿੰਗ ਦਾ ਨੰਬਰ। ਤੇ ਜੇ ਅੱਗੇ ਤੋਂ ਵੀ ਤੁਸੀਂ ਹੋਰ ਵੀ ਕੋਈ ਜਾਣਕਾਰੀ ਵਾਲੀ ਵੀਡੀਓ ਚਾਹੀਦੀ ਆ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਾਂ ਉਹਦੇ ਤੇ ਜ਼ਰੂਰ ਵੀਡੀਓ ਬਣਾਵਾਂਗੇ। ਕੋਈ ਵੀ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਵੀਡੀਓ ਚਾਹੀਦੀ ਹੋਵੇ ਜਾਂ ਕਿਸੇ ਚੀਜ਼ ਬਾਰੇ ਜਾਣਕਾਰੀ ਚਾਹੀਦੀ ਹੋਵੇ ਤਾਂ ਮੈਨੂੰ ਜ਼ਰੂਰ ਦੱਸਿਓ, ਮੈਂ ਉਹਦੇ ਤੇ ਜ਼ਰੂਰ ਵੀਡੀਓ ਬਣਾਉਂਗਾ। ਤੇ ਇਹ ਕਦੀ ਤੁਹਾਨੂੰ ਇਹੋ ਜਿਹੀ ਨੌਬਤ ਪਵੇ ਕਿ ਬੈਰਿੰਗ ਦਾ ਨੰਬਰ ਨਹੀਂ ਪਤਾ ਲੱਗ ਰਿਹਾ, ਤੇ ਇਸ ਤਰ੍ਹਾਂ ਤੁਸੀਂ ਬੈਰਿੰਗ ਦਾ ਨੰਬਰ ਕੱਢ ਸਕਦੇ ਜੀ। ਧੰਨਵਾਦ ਜੀ।